ਪਠਾਨਕੋਟ ਦੇ ਹਲਕਾ ਸੁਜਾਨਪੁਰ ਦੇ ਪਿੰਡ ਇੱਟੀ 'ਚ ਚਾਰ ਡੇਰੇ ਜਿਹੜੇ ਨੇ ਗੁੱਜਰਾਂ ਦੇ ਸੀ, ਜਿੱਥੇ ਕਿ ਦੋ ਡੇਰਿਆਂ ਨੂੰ ਕਾਫੀ ਜ਼ਿਆਦਾ ਭਿਆਨਕ ਅੱਗ ਜਿਹੜੀ ਹੈ ਰਾਤ ਦੇ 3:30 ਵਜੇ ਦੇ ਕਰੀਬ ਲੱਗੀ ਹੈ ਤੇ ਉੱਥੇ ਹੀ ਪਰਿਵਾਰ ਦੇ ਵੱਲੋਂ ਬੜੀ ਮੁਸ਼ਕਿਲ ਦੇ ਨਾਲ ਆਪਣੀ ਤੇ ਬੱਚਿਆਂ ਦੀ ਜਾਨ ਜਿਹੜੀ ਹੈ ਉਹ ਬਚਾਈ ਗਈ ਹੈ। ਤੇ ਉੱਥੇ ਹੀ ਜੇਕਰ ਅਸੀਂ ਗੱਲ ਕਰੀਏ ਇਸ ਭਿਆਨਕ ਅੱਗ ਦੀ, ਤਾਂ ਇਸ ਅੱਗ ਦੀਆਂ ਲਪਟਾਂ ਦੇ ਵਿੱਚ ਜ਼ਰੂਰੀ ਦਸਤਾਵੇਜ਼, ਗਹਿਣੇ, ਕਿਤਾਬਾਂ ਬੱਚਿਆਂ ਦੇ ਜਿਹੜੇ ਨੇ ਸੜ ਕੇ ਸੁਆਹ ਹੋ ਗਏ ਨੇ। ਪਰਿਵਾਰ ਦਾ ਕਹਿਣਾ ਹੈ ਕਿ 3 ਤੋਂ 4 ਲੱਖ ਰੁਪਏ ਦੇ ਜਿਹੜੇ ਗਹਿਣੇ ਨੇ ਉਹ ਸੀ, ਪੈਸਾ ਸੀ ਤੇ ਲਗਭਗ 15,000 ਰੁਪਏ ਦਾ ਨੁਕਸਾਨ ਜਿਹੜਾ ਹੈ ਉਹ ਹੋਇਆ ਹੈ। ਤੇ ਜੇਕਰ ਅਸੀਂ ਗੱਲ ਕਰੀਏ ਪੁਲਿਸ ਪ੍ਰਸ਼ਾਸਨ ਦੀ, ਤਾਂ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਪਰਿਵਾਰ ਦਾ ਗੁੱਸਾ ਜਿਹੜਾ ਹੈ ਉਹ ਦੇਖਣ ਨੂੰ ਮਿਲ ਰਿਹਾ ਹੈ। ਪਰਿਵਾਰ ਦਾ ਕਹਿਣਾ ਹੈ ਕਿ ਅਸੀਂ ਲਗਾਤਾਰ ਜਿਹੜਾ 112 ਤੇ ਪੁਲਿਸ ਨੂੰ ਫੋਨ ਕਰ ਰਹੇ ਸੀ, ਪਰ ਪੁਲਿਸ ਦੇ ਵੱਲੋਂ ਸਾਡੀ ਮਦਦ ਜਿਹੜੀ ਹੈ ਉਹ ਨਹੀਂ ਕੀਤੀ ਗਈ। ਫਾਇਰ ਬ੍ਰਿਗੇਡ ਬੇਸ਼ੱਕ ਥੋੜੀ ਦੇਰ ਦੇ ਵਿੱਚ ਆਈ ਹੈ, ਪਰ ਉੱਥੇ ਪਹੁੰਚ ਗਈ ਸੀ। ਤਦ ਤੱਕ ਪਰਿਵਾਰਕ ਮੈਂਬਰਾਂ ਨੇ ਜਿਹੜਾ ਹੈ ਅੱਗ ਦੇ ਉੱਤੇ, ਜਿਹੜਾ ਅੱਗ ਦੀਆਂ ਲਪਟਾਂ ਦੇ ਉੱਤੇ ਕਾਫੀ ਜ਼ਿਆਦਾ ਜਿਹੜਾ ਹੈ ਕਾਬੂ ਪਾ ਲਿਆ ਸੀ। ਉਹਨਾਂ ਨੇ ਕਿਹਾ ਹੈ ਕਿ ਅਸੀਂ ਪ੍ਰਸ਼ਾਸਨ ਅੱਗੇ ਮੰਗ ਕਰਦੇ ਹਾਂ ਕਿ ਸਾਨੂੰ ਮੁਆਵਜ਼ਾ ਦਿੱਤਾ ਜਾਵੇ ਤੇ ਪੀੜਿਤ ਪਰਿਵਾਰ ਨੇ ਇਸ ਰੋਸ ਜਿਹੜਾ ਹੈ ਉਹ ਜ਼ਾਹਿਰ ਕੀਤਾ ਹੈ ਪੁਲਿਸ ਪ੍ਰਸ਼ਾਸਨ ਦੇ ਅੱਗੇ ਕਿ ਮੁਸ਼ਕਿਲ 'ਚ ਪਏ ਸਾਨੂੰ ਕਿਸੇ ਨੇ ਵੀ ਜਿਹੜਾ ਹੈ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲਬਾਤ ਸਾਡੇ ਨਾਲ ਹਜੇ ਤੱਕ ਨਹੀਂ ਕੀਤੀ ਗਈ ਹੈ। ਪੁਲਿਸ ਪ੍ਰਸ਼ਾਸਨ ਦੇ ਖਿਲਾਫ ਰੋਸ ਜ਼ਾਹਿਰ ਕਰ ਰਹੇ ਨੇ ਤੇ ਪ੍ਰਸ਼ਾਸਨ ਤੋਂ ਮੁਆਵਜ਼ੇ ਦੀ ਮੰਗ ਵੀ ਕਰ ਰਹੇ ਨੇ। ਪੁਸਤਕਾਂ ਜਿਹੜੀਆਂ ਨੇ ਬੱਚਿਆਂ ਦੀਆਂ, ਉਹ ਵੀ ਸੜ ਕੇ ਸੁਆਹ ਹੋ ਗਈਆਂ ਨੇ। ਬਰਤਨ ਜਿਹੜੇ ਨੇ, ਕੱਪੜੇ ਜਿਹੜੇ ਨੇ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿੰਨਾ ਜ਼ਿਆਦਾ, ਕਿੰਨਾ ਵੱਡਾ ਨੁਕਸਾਨ ਜਿਹੜਾ ਹੈ ਉਹ ਹੋਇਆ ਹੈ। ਤੇ ਅਚਾਨਕ ਇਹ ਅੱਗ ਜਿਹੜੀ ਹੈ ਉਹ ਰਾਤ ਦੇ ਸਮੇਂ 3:30 ਵਜੇ ਦੇ ਕਰੀਬ ਲੱਗੀ ਹੈ ਤੇ ਬਹੁਤ ਹੀ ਮੁਸ਼ਕਿਲ ਦੇ ਨਾਲ ਪਰਿਵਾਰਕ ਮੈਂਬਰਾਂ ਨੇ ਆਪਣੀ ਤੇ ਬੱਚੇ ਦੀ ਜਾਨ ਬਚਾਈ ਹੈ। ਇੱਕ ਵਾਰ ਗੱਲਬਾਤ ਕਰਾਂਗੇ ਪਰਿਵਾਰਕ ਮੈਂਬਰਾਂ ਦੇ ਨਾਲ, ਕਿਸ ਤਰ੍ਹਾਂ ਦੇ ਨਾਲ ਇਹ ਹਾਦਸਾ ਆਖਿਰ ਵਾਪਰਿਆ ਹੈ ਤੇ ਕੀ ਮੁਆਵਜ਼ੇ ਦੀ ਮੰਗ ਉਹ ਕਰ ਰਹੇ ਨੇ।
ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਅਸੀਂ ਇਹਦੇ ਕਾਰਡ ਨਾਲ।
ਕੀ ਹੋਇਆ ਲਾਗੇ, ਕੋਈ ਰਿਸ਼ਤੇਦਾਰ ਸੀਗੇ
ਸੁਬਾਹ ਆਹ ਜੀ ਰਿਸ਼ਤੇਦਾਰੀ ਨਾਲ ਸੁਬਾਹ ਹੀ ਪਤਾ ਲਿਆ ਕਰਨ ਆਇਆ। 3:30 ਵਜੇ ਇਹਨਾਂ ਦੇ ਮਕਾਨ ਨੂੰ ਅੱਗ ਲੱਗ ਗਈ ਤੇ ਸਭ ਕੁਛ ਜੋ ਕੱਪੜਾ ਲੀੜਾ, ਸੋਨਾ ਚਾਂਦੀ ਸਭ ਕੁਛ ਸੜ ਗਿਆ। ਚਾਰ ਘਰ ਹੈ, ਚਾਰ ਭਰਾ ਹੈ। ਤੇ ਬਾਕੀ ਗੱਡੀ ਵਾਲਿਆਂ ਨੂੰ ਆਖਿਆ, ਉਹ ਸਵੇਰੇ 5 ਵਜੇ ਆਏ, 5:30। ਉਸ ਮੌਕੇ ਨੂੰ ਘਰ ਸਭ ਖਤਮ ਹੋ ਗਿਆ ਸੀ, ਸੜ ਸੁੜ ਕੇ।
ਕਿੰਨੇ ਕੁ ਵਜੇ ਦੀ ਗੱਲ ਦੱਸੀ ਜਾ ਰਹੀ ਜਿਹੜੀ ਅੱਗ ਲੱਗੀ?
3:30 ਤੋਂ ਅੱਗ ਲੱਗੀ, 3:30 ਵਜੇ ਰਾਤ ਨੂੰ।
ਕੋਈ ਪਤਾ ਲੱਗਾ ਕਾਰਨ ਅੱਗ ਦਾ?
ਕੋਈ ਪਤਾ ਨਹੀਂ ਚੱਲਿਆ, ਅਚਾਨਕ ਹੀ ਅੱਗ ਲੱਗੀ।
ਕਿੰਨੇ ਕੁ ਦਾ ਨੁਕਸਾਨ ਕਹਿੰਦੇ ਨੇ, 15-20 ਲੱਖ ਰੁਪਏ ਦਾ ਨੁਕਸਾਨ ਹੋ ਗਿਆ?
ਵੱਧ ਵੱਧ ਹੀ ਹੋਣਾ ਜੀ। ਸਾਨੂੰ ਗਹਿਣੇ, ਚੌ ਕੁੜੀਆਂ ਦੇ ਗਹਿਣੇ, ਕੋਈ 10 ਤੋਲੇ ਵੀ ਸੋਨਾ ਪਾਇਆ ਹੋਏਗਾ, ਕਿੱਥੇ ਹਿਸਾਬ ਜਾਂਦਾ ਹੈ।
ਕੈਸ਼ ਕੂਸ਼ ਵੀ ਦੱਸਿਆ ਜਾ ਰਿਹਾ ਵੀ?
ਕੈਸ਼ ਵੀ ਦੱਸਿਆ ਲੱਖ ਰੁਪਇਆ ਮੁੰਡੇ ਇੱਕ ਨੇ।
2-2.5 ਲੱਖ ਰੁਪਇਆ ਹੋਰ ਵੀ ਦੱਸਿਆ ਜਾ ਰਿਹਾ।
ਹੋਰ ਵੀ ਦੱਸਿਆ ਦੂਸਰੇ ਮੁੰਡੇ ਨੇ, ਅਲੱਗ ਅਲੱਗ ਮੁੰਡੇ ਨੇ।
ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਇਹੋ ਕਰਦੇ ਹਾਂ, ਸਾਡੀ ਬਰਾਏ ਮਿਹਰਬਾਨੀ ਕਰਕੇ ਨਾ ਮਕਾਨ ਸਾਡਾ ਬਣ ਜਾਏ, ਇਹਨਾਂ ਨੂੰ ਮਦਦ ਮਿਲਣੀ ਚਾਹੀਦੀ ਹੈ ਗੌਰਮੈਂਟ ਦੀ ਤਰਫੋਂ।
ਕੀ ਨਾਂ ਆਪਣਾ?
ਮੇਰਾ ਨਾਂ ਸ਼ੀਨਾ ਜੀ।
ਕੀ ਗੱਲਬਾਤ ਹੋਈ, ਕੋਈ ਪਤਾ ਲੱਗਾ ਅੱਗ ਕਿਵੇਂ ਲੱਗੀ ਤੇ ਕਿੰਨਾ ਨੁਕਸਾਨ?
ਸੁੱਤੇ ਪਏ ਸੀ, ਕਿਸੇ ਨੂੰ ਪਤਾ ਨਹੀਂ ਲੱਗਾ ਸਾਨੂੰ। ਬਾਹਰ ਇੱਕ ਮੁੰਡਾ ਸੁੱਤਾ ਦਾ ਸੀ, ਇਹਨੂੰ ਲਾਈਟ ਲੱਭੀ ਹੈ।
ਇਹ ਉੱਠ ਕੇ ਰੜਾਇਆ ਜਿਹਲੇ ਨੂੰ ਅੱਧਾ ਕੁੱਲ ਹੋ ਗਿਆ ਦਾ ਸੀ। ਜਿਹਲੇ ਉਹ ਰੌਲੀ ਰਾਲੀ ਪਾਏ ਤੇ ਬਾਹਰ ਬੰਦੇ ਨਿਕਲ ਆਏ, ਸਮਾਨ ਕੋਈ ਨਹੀਂ ਨਿਕਲਿਆ। ਜੇਵਰ ਉਹ ਵੀ ਸੜ ਗਿਆ, ਸੋਨਾ ਵੀ ਸੜ ਗਿਆ, ਪੈਸੇ ਵੀ ਸੜ ਗਏ, ਸਾਰਾ ਕੁਝ ਸੜ ਗਿਆ ਦਾ ਸਾਡਾ।
ਬੱਚੇ ਵਗੈਰਾ ਅੰਦਰ ਹੀ ਸੁੱਤੇ ਸੀਗੇ?
ਬੱਚੇ ਸਾਰੇ ਅੰਦਰ ਸੁੱਤੇ ਸੀ, ਬੱਚੇ ਖਿੱਚੇ ਜਿਹੜੇ ਬਾਹਰ ਨੂੰ, ਉਹ ਬਚੇ, ਭਾਂਡੇ ਨਹੀਂ ਬਚੇ, ਲੀੜਾ ਕੱਪੜਾ ਕੋਈ ਨਹੀਂ ਬਚਿਆ, ਦਾਣੇ ਚੌਲ ਸਾਰਾ ਕੁਝ ਸੜ ਗਿਆ ਦਾ। ਆਪਣੀ ਇਹ ਮਹਾਂ ਜਾਨ ਬਚਾਈ ਹੈ ਬੜੀ ਮੁਸ਼ਕਲ ਨਾਲ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਆਇਆ ਹੈ, ਕੋਈ ਪੁਲਿਸ ਵਾਲਾ ਮੁਲਾਜ਼ਮ ਜਾਂ ਕਿਸ ਤਰ੍ਹਾਂ?
ਕੋਈ ਕੱਖ ਨਹੀਂ ਇੱਥੇ ਆਇਆ ਜੇ ਪੁਲਿਸ ਵਾਲਾ, ਅਜੇ ਹੁਣ ਤੱਕ ਨਹੀਂ ਆਇਆ ਵੀ।
ਕੀ ਮੰਗ ਕਰਦੇ ਹੋ?
ਇਹੋ ਕਰਦੇ ਆ ਵੀ ਗਰੀਬਾਂ ਦੇ ਕੋਈ ਹੱਲ ਕੀਤਾ ਜਾਏ, ਕੋਈ ਮਦਦ ਦੇ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।